ਹਾਂਜੀ ਦੋਸਤੋ, ਭਾਰਤ ਅਤੇ ਪਾਕਿਸਤਾਨ ਵਿੱਚ ਹੋਈ ਜੰਗ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੋਨਾਂ ਦੇਸ਼ਾਂ ਵਿਚਾਲੇ ਜੰਗ ਲੱਗੀ ਹੋਈ ਸੀ। ਬਾਕੀ ਦੋਸਤੋ, ਅਮਰੀਕਾ ਦੇ ਰਾਸ਼ਟਰਪਤੀ ਜੋ ਕਿ ਟਰੰਪ ਵੱਲੋਂ ਦੋਨਾਂ ਦੇਸ਼ਾਂ ਦੇ ਜੋ ਕਿ ਰਾਸ਼ਟਰਪਤੀਆਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਹ ਸਮਝੌਤਾ ਕਰ ਲਵੋ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਗੋਦੀ ਮੀਡੀਆ ਵੱਲੋਂ ਜੋ ਕਿ ਵੱਡੀਆਂ ਵੱਡੀਆਂ ਫੇਕ ਖਬਰਾਂ ਲਾਈਆਂ ਗਈਆਂ, ਜੋ ਕਿ ਕਾਫੀ ਵੱਡੇ ਦਾਅਵੇ ਕੀਤੇ ਗਏ, ਅਸੀਂ ਪਾਕਿਸਤਾਨ ਨੂੰ ਤਬਾਹ ਕਰਤਾ, ਅਸੀਂ ਪਾਕਿਸਤਾਨ ਨੂੰ ਇਹ ਕਰਤਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਪਾਕਿਸਤਾਨ ਵੱਲੋਂ ਜੋ ਕਿ ਉੱਥੋਂ ਦੇ ਇੱਕ ਵਿਅਕਤੀ ਵੱਲੋਂ ਇੱਕ ਵੱਡੀ ਖਬਰ ਲੈ ਕੇ ਸਾਹਮਣੇ ਆਏ ਹਨ। ਉਹਨਾਂ ਨੇ ਜੋ ਕਿ ਗੋਦੀ ਮੀਡੀਆ ਦੀ ਰੱਜ ਕੇ ਕਲਾਸ ਲਗਾਈ ਹੈ। ਬਾਕੀ ਦੋਸਤੋ, ਉਹਨਾਂ ਵੱਲੋਂ ਕੀ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਓ ਯਾਰ, ਇਹ ਇੰਡੀਆ ਵਾਲਿਓ, ਤੁਸੀਂ ਕੋਈ ਪਾਗਲ ਸ਼ਾਗਲ ਤੇ ਨਹੀਂ ਹੈ? ਯਾਰ, ਤੁਹਾਡੇ ਨਿਊਜ਼ ਚੈਨਲ ਵਾਲੇ ਕੀ ਨੇ ਯਾਰ? ਇਹ ਬਿਲਕੁਲ ਹੀ ਜਾਹਿਲ ਨੇ, ਖੁਦਾ ਦੀ ਕਸਮ ਏ। ਉਹ ਜਿਸ ਟਾਈਮ ਲਾਓ, ਉਹ ਕਹਿੰਦੇ ਨੇ ਜਨਾਬ ਪਾਕਿਸਤਾਨ ਉੱਡ ਗਿਆ, ਤਬਾਹ ਹੋ ਗਿਆ, ਬਰਬਾਦ ਹੋ ਗਿਆ ਸਾਰਾ ਪਾਕਿਸਤਾਨ, ਪਾਕਿਸਤਾਨ ਕੇ ਅੰਦਰ ਘੁਸ ਗਏ ਅਸੀਂ, ਪਤਾ ਨਹੀਂ ਕੀ ਕੀ ਕਹਿਣ ਲੱਗੇ ਨੇ। ਉਹ ਮੇਜਰ ਗੌਰਵ ਆ ਰਿਹਾ, ਉਹ ਇੰਜ ਨਹੀਂ ਕਰਨ ਲੱਗੇ, ਅੰਦਰ ਘੁਸ ਗਏ ਹਮ। ਕਿੱਥੇ ਅੰਦਰ ਘੁਸੇ ਹੋ?
ਓ ਚੌਧਰੀ, ਓਏ ਨਾ ਕਿਸੇ ਕਮਰੇ ਦਾ ਨਾਂ ਤੇ ਰਿਹਾ ਪਾਕਿਸਤਾਨ, ਅੰਦਰ ਘੁਸ ਗਿਆ ਤੇ ਨਿਕਲ ਗਿਆ।
ਓ ਬਾਹਰ ਆ ਗੋਦੀ ਮੋਡੀ, ਓ ਬਾਹਰ ਆ। ਨਹੀਂ, ਇਹ ਸ਼ਾਹ ਜੀ, ਜਿੰਨੇ ਇਹਨਾਂ ਦਾ ਮੀਡੀਆ ਝੂਠ ਮਾਰ ਦੇਣਾ, ਮੇਰਾ ਦਿਲ ਹੈ ਤੁਹਾਨੂੰ ਹੱਥੀਂ ਦਸਤੀ ਮਜ਼ਾਇਲ ਦੇ ਕੇ ਟੋਰ ਛੱਡੀ ਜਾਣਾ।
ਓ ਨੋ ਯਾਰ।
ਇਹ ਯਾਰ ਕੀ ਹੈ, ਕੀ ਤੁਸੀਂ ਯਾਰ ਡਰਾਮੇਬਾਜ਼ੀ ਲਾਈ ਏ? ਉਹ ਵੇਖਿਓ, ਉਹ ਸਾਡੀ ਰੋਟੀ ਪਈ ਬਣਦੀ ਜੇ, ਉਹ ਮੁੰਡੇ ਕ੍ਰਿਕਟ ਪਏ ਖੇਡਦੇ ਜੇ, ਉਹ ਸਾਰਾ ਨਿਜ਼ਾਮ ਜੇ, ਇਹ ਅਸੀਂ ਸਾਰੇ ਜੇ, ਇਹ ਅਸੀਂ ਬਾਰਡਰ ਤੇ ਖਲੋਤੇ ਜੇ। ਤੇ ਇਹਨਾਂ ਨੇ ਰੌਲਾ ਪਾਇਆ ਕਿ ਅਸੀਂ ਪਾਕਿਸਤਾਨ ਬਰਬਾਦ ਕਰ ਦਿੱਤਾ। ਇਹ ਹੁਣ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਜਿੰਨੇ ਵੀ ਨੇ ਨਾ, ਇਹ ਵੀਡੀਓ ਸਾਰੀ ਇਹਨਾਂ ਦੇ ਮੀਡੀਆ ਤੱਕ ਪਹੁੰਚਾਣੀ ਏ ਤੁਸੀਂ। ਇਹ ਅਸੀਂ ਬਾਰਡਰ ਤੇ ਖਲੋਤੇ ਆ, ਇਹ ਖਲੋਤੇ।